ਆਹ ਗੱਲ ਕਰੇ ਸਾਰਾ ਰੋਣਾ ਹਲੋ ਅਬੀਰ ਦੀ ਮੰਮੀ ਬੋਲਦੇ ਹੋ ਹਾਂਜੀ ਸਤਿ ਸ੍ਰੀ ਅਕਾਲ ਭਾਜੀ ਪਾਪਾ ਬੋਲਦਾ ਦਾ ਮੈਂ ਤਾਂ ਮੰਮੀ ਨਾਲ ਗੱਲ ਕਰਨ ਲਈ ਗਿਆ ਪਾਪਾ ਨੇ ਤਾਂ ਕਿਹਾ ਹੀ ਨਹੀਂ ਮੈਂ ਹਾਂਜੀ ਕਰੋ ਭਾਜੀ ਹੈ ਹਾਂਜੀ ਕਰੋ ਭਾਜੀ ਗੱਲ ਨਹੀਂ ਮੈਂ ਤਾਂ ਪਾਪਾ ਨਾਲ ਗੱਲ ਕਰਨ ਲਈ ਗਿਆ ਮੈਂ ਤਾਂ ਇਹਨੂੰ ਕਿਹਾ ਮੀ ਮੰਮੀ ਨਾਲ ਗੱਲ ਕਰਾ ਤਾਂ ਮੈਂ ਕਹਿ ਨਹੀਂ ਮੋਰੀ ਮੰਮੀ ਨਾਲ ਗੱਲ ਕਰਾ ਮੇਰੀ ਠੀਕ ਤੇ ਤੂੰ ਕਹ ਅਬ ਕਹਿ ਮੰਮੀ ਨਾਲ ਗੱਲ ਕਰਨੀ ਆ ਗੱਲ ਸੁਣ ਹਾਂਜੀ ਚਲ ਤੇ ਇਦਾਂ ਕਰ ਲੈਣਾ ਜੇ ਬਾਕੀ ਪੈਸੇ ਭਰਦੇ ਤੂੰ ਹੀ ਕਿਉਂ ਨਹੀਂ ਪੈਸੇ ਭਰਦੇ ਤੂੰ ਹੀ ਕਿਤੇ ਮਾਰਦੇ ਹੋ ਰੋੜਦੇ ਹੋ ਕਰਦੇ ਹੋ ਭਾਜੀ ਮੈਂ ਨਾ ਇਹਦਾ ਪਹਿਲਾਂ ਪਹਿਲਾਂ ਨਾਲ ਝਗੜਾ ਹੋਇਆ ਸੀ ਹਾਂ ਅਜੀ ਬੋਲਣਾ ਭਾਜੀ ਮੈਂ ਸਮਝ ਗਿਆ ਬਾਤ ਸਾਲੀ ਦੇ ਵਿੱਚ ਮੈਂ ਬਲਵੰਦਰ ਬੋਲਦਾ ਸਬਸਪੈਕਰ ਹਾਂ ਤੇ ਹਾਂਜੀ ਹਾਂਜੀ ਹਾਂ ਤੇ ਮੈਂ ਨਾ ਪਹਿਲਾਂ ਇਹਦਾ 45000 ਰੁਪਇਆ ਭਰਿਆ ਵਾ ਉਹਦੇ ਵਿੱਚ ਝਗੜਾ ਇਹਨਾਂ ਦਾ ਹੋਇਆ ਸੀ ਹਾਂ ਆਪਰਾ ਸੁਖਵਿੰਦਰ ਸਿੰਘ ਨਹੀਂ ਦੇ ਇਥੇ ਆਹੋ ਉਹਨਾਂ ਦੇ ਹੱਥੀ ਪੈਸੇ ਦਿੱਤੇ ਆ ਮੈਂ ਤੇ ਪਰਵੇਜ ਨੇ ਅੱਛਾ ਇਹਨਾਂ ਨੇ ਭਾਜੀ ਉਹ ਤੋਂ ਕੋਈ ਪੈਸਾ ਨਹੀਂ ਭਰਿਆ ਵੀ ਹੂੰ ਤੇ ਭਾਜੀ ਮੈਂ ਇਹਨਾਂ ਦੇ ਬਾਰ ਬਾਰ ਲੜਾਈਆਂ ਦੇ ਵਿੱਚ ਪੈਸੇ ਕਿੱਥੋਂ ਲਿਆਵਾਂ ਦੱਸੋ ਮੈਂ ਤੇ ਹੁਣ ਦਿਹਾੜੀਦਾਰ ਬੰਦਾ ਹੁਣ ਹੋ ਗਿਆ ਮਾਂ ਹਜੇ ਮੇਰੀ ਸੁਣ ਲਾ ਹਜੇ ਹਜੇ ਮੇਰੀ ਸੁਣ ਲਾ ਗੱਲ ਹਾਂ ਮੇਰੀ ਨਾ 10 ਸਾਲ ਦੀ ਨੌਕਰੀ ਫਟੇ ਕਰ ਚੂੜੀਆਂ ਨਹੀਂ ਹੈਗੀ ਕਿਉਂਕਿ ਮੈਂ ਜਦੋਂ ਹੌਲਦਾਰ ਹੁੰਨਾ ਉਹ ਮੁੱਖ ਮੁਸਿਬ ਲੱਗ ਰਿਹਾ ਦੋ ਵਾਰੀ ਮੈਂ ਇੱਥੇ ਪਹਿਲਾਂ ਵੀ ਮੈਂ ਅਜਿਹਾ ਜਾਣਦਾ ਦੋ ਵਾਰੀ ਮੈਂ ਥਾਣੇਦਾਰੀ ਵੀ ਇੱਥੇ ਨੌਕਰੀ ਕਰਦੇ ਹਣੀ ਹਾਂਜੀ ਤੇ ਹੁਣ ਮੈਂ ਪੰਜਵੀਂ ਯਾਰ ਛੇਵੀਂ ਯਾਰ ਆਇਆ ਇੱਥੇ ਕਿਉਂ ਮੇਰੇ ਅੱਜ ਸੱਚ ਉਹਦੇ ਆਰਡਰ ਵੀ ਇੱਥੇ ਹੋਣੇ ਆ ਵੱਡੇ ਦੇ ਫੁੱਲ ਸੱਚ ਮੇਰੇ ਅੱਜ ਆਰਡਰ ਹੋਣੇ ਆ ਇੱਥੇ ਠੀਕ ਨਾ ਗੱਲ ਹਾਂਜੀ ਹਾਂਜੀ ਮੈਨੂੰ ਤੇਰੇ ਬਾਰੇ ਸਾਰਾ ਪਤਾ ਵਾ ਵੇਖੋ ਗੱਲ ਪਤਾ ਕੀ ਆ ਚੰਗਾ ਤੇ ਤੂੰ ਵੀ ਜਾਣੀ ਜਿਹੜੀਆਂ ਤੇਰੀਆਂ ਹੁਣ ਬੈਡ ਆਰ ਇਹ ਤਾਂ ਤੇ ਯਾ ਪੁੱਤ ਜਵਾਨ ਹੋ ਜਾਣ ਤੇ ਫਿਰ ਮਾਂ ਪਿਓ ਗਲਤ ਕੰਮ ਕਰੋ ਤੇ ਬੱਚੇ ਤੇ ਆਟੋਮੈਟਿਕਲੀ ਕੰਮ ਕਰਨਗੇ ਹੁਣ ਤਾਨੂੰ ਮੈਂ ਮੂੰਹ ਨਹੀਂ ਕਹਿਣਾ ਚਾਹੁੰਦਾ ਤੇ ਤੂੰ ਕੀ ਗਲਤ ਉਹ ਤਾਨੂੰ ਹੀ ਪਤਾ ਤੇ ਤੇਰੇ ਆਟੇ ਗਾਟੇ ਨੂੰ ਪਤਾ ਤੇਰੀ ਵਾਈਫ ਨੂੰ ਹੀ ਪਤਾ ਤੇ ਮੈਨੂੰ ਵੀ ਪਤਾ ਹਾਂਜੀ ਆਪਾਂ ਬੱਚਿਆਂ ਨੂੰ ਗਲਤ ਤਾਂ ਠੀਕ ਆ ਜਵਾਨੀ ਗਲਤੀਆਂ ਹੁੰਦੀਆਂ ਆਪਾਂ ਵੀ ਮੈਂ ਨਹੀਂ ਕਹਿੰਦਾ ਵੀ ਮੈਂ ਦੁੱਧ ਨਾਤਾ ਹਾਂਗਾ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ ਹੈ ਹਾਂਜੀ ਹਾਂਜੀ ਪਰ ਮੇਰੇ ਬੱਚੇ ਵੀ ਸਿਆਣੇ ਆ ਵਿਆਹ ਜੋਗ ਨੇ ਵੱਡੇ ਨੇ ਮੇਰੇ ਬਰਾਬਰ ਮੁੰਡੇ ਦੀ ਜੁੱਤੀ ਆਉਂਦੀ ਆ ਮੁੰਡਾ ਵਿਆਹ ਵਾਲਾ ਵਾ ਕੁੜੀ ਵਿਆਹ ਵਾਲੀ ਆ ਤੇ ਜੇ ਮੈਂ ਹੁਣ ਸੁਤ ਨਹੀਂ ਸੁਤ ਹਾਂਜੀ ਤੇ ਮੇਰੇ ਮੈਂ ਬੱਚਿਆਂ ਨੂੰ ਕਿ ਕਿਦਾਂ ਰੋਕਾਂਗਾ ਤੂੰ ਆਪ ਨਹੀਂ ਸੁਧਰਿਆ ਹੁਣ ਤੱਕ ਅੰਦਰ ਆਪਣੇ ਝਾਤੀ ਮਾਰ ਕੇ ਵੇਲ ਨਹੀਂ ਵਾਏ ਜੋ ਤੂੰ ਹਾਂਜੀ ਹਾਂਜੀ ਚਲੋ ਫੋਨ ਤੇ ਨਹੀਂ ਕੋਈ ਗੱਲ ਹੁੰਦੀ ਕੋਈ ਕੋਈ ਸਾਰੇ ਕੱਟਣ ਲੱਗੀ ਹੁੰਦੀ ਆ ਇਹ ਹੁਣ ਤੂੰ ਪਹਿਲਾਂ ਆਪੇ ਲੱਭ ਆਪੇ ਮੇਰੀ ਗੱਲ ਤੋਂ ਭਾਜੀ ਤੁਸੀਂ ਸ਼ੁਰੂ ਤੋਂ ਮੈਨੂੰ ਜਾਣਦੇ ਜੀ ਹਾਂ ਤੁਸੀਂ ਮੈਨੂੰ ਇੱਕ ਵਾਰੀ ਇੱਕ ਵਾਰੀ ਆਵਾਜ਼ ਮਾਰੋ ਨਾ ਭਾਜੀ ਮੌਕੇ ਤੇ ਆਉਂਗਾ ਉਸੇ ਲਈ ਯਾਰ ਮੈਂ ਮੰਨਦਾ ਮੈਂ ਮੰਨਦਾ ਯਾਰ ਮੈਂ ਤੇਰੀ ਪੂਰੀ ਗੱਲ ਹੈ ਜੀ ਆਪੇ ਘਰੋਂ ਦੇ ਭਾਜੀ ਕਦੀ ਦੌੜਿਆ ਨਹੀਂ ਹਾਂ ਠੀਕ ਹੈ ਤਰੀਕ ਤਰੂ ਵੀ ਮੈਸ ਹੋ ਜੇ ਠੀਕ ਹੈ ਪੁਲਸ ਰੈਸਟ 'ਤੇ ਹੁੰਦੀ ਉਸਾਡਾ ਮੁੰਡਾ ਉਸਾਡਾ ਉਹਨਾਂ ਦੇ ਮੁੰਡੇ ਗੱਲਾਂ ਸੁਣਵਾ ਗੱਲ ਤੇਰੇ ਮੈਂ ਉਸ ਰਾਸ਼ਟ ਪਉਂਦੀ ਆ ਕਿ ਮੈਂ ਬਾਹਰ ਅੰਦਰ ਆ ਕੇ ਆਪਣੀਆਂ ਜਮਾਨਤਾ ਕਰਾਈਆਂ ਤੂੰ ਵੇਖੋ ਮੈਂ ਕਿਤੇ ਰੋਪਾ ਜਿਆ ਦੇ ਹੈ ਗਾਨੀਆਂ ਪਰ ਭਾਜੀ ਜਿਹੜੇ ਬਾਰ ਬਾਰ ਪੈਸੇ ਭਰੂੰਗਾ ਮੈਂ ਕਿਉਂ ਭਰੂੰਗਾ ਲੜਾਈਆਂ ਹੁੰਦੀਆਂ ਇੰਨਾ ਮੁੰਡਿਆਂ ਦੀਆਂ ਹੀ ਆ ਵਿੱਚ ਇਹ ਹੁੰਦਾ ਵਾ ਤੇ ਮੈਂ 1 2 ਵਾਰੀ ਭਾਜੀ ਹਾਂਜੀ ਹਾਂਜੀ ਇੱਕ ਮਿੰਟ ਮੇਰੀ ਸੁਣ ਲੈ ਗੱਲ ਹੁਣ ਜਿਹੜਾ ਮੁੰਡਾ ਇਹਨਾਂ ਨਾਲ ਹੈਗਾ ਬਿੱਟੂ ਬੰਟੀ ਹਾਂਜੀ ਉਹਨੂੰ ਰਾਤੀ ਇਥੇ ਲੰਮੇ ਪਾਇਆ ਸੀ ਉਹਨੇ ਉਹਨੇ ਮੰਨਿਆ ਵੀ ਅਸੀਂ ਇਤਨੇ ਸਮਾਨ ਵੇਚਦੇ ਆਂ ਜੀ ਫਲਾਣੇ ਬੰਦੇ ਕੋਲ ਲਿਆਉਂਦੇ ਆਂ ਹਾਂਜੀ ਸੁਣ ਲੈ ਮੇਰੀ ਗੱਲ ਤੇਰੇ ਮੁੰਡੇ ਨੂੰ ਪਤਾ ਇੰਦਰ ਬੈਠਾ ਵਾ ਕਰਦੀ ਉਹਨੂੰ ਤੁਹਾਡੇ ਮੁੰਡੇ ਨੇ ਚਪੇੜ ਮਾਰੀ ਨਾ ਦੂਜੇ ਨੇ ਮਾਰੀ ਆਕਾਸ਼ ਨੇ ਮਾਰੀ ਆ ਹਾਂਜੀ ਕੋਈ ਸਾਨੂੰ ਪਤਾ ਹੀ ਕ੍ਰਿਮੀਨਲ ਬੰਦਾ ਉਹ ਆ ਤੇ ਉਹਨੇ ਯਾਰ ਬਣਾਏ ਆ ਕਿਉਂਕਿ ਬੰਦੇ ਨੂੰ ਇੱਕ ਕੰਮ ਕਰਨ ਵਾਸਤੇ ਸਾਥੀ ਚਾਹੀਦੇ ਆ ਵੀ ਕੱਲਾ ਬੰਦਾ ਕੰਮ ਨਹੀਂ ਕਰ ਸਕਦਾ ਭਾਜੀ ਵੇਖੋ ਜਦੋਂ ਘਰੋਂ ਘਰੇ ਉਹ ਆਮਦਾ ਨਹੀਂ ਆ ਕਰੇ ਵੜਦਾ ਨਹੀਂ ਆ ਮੈਨੂੰ ਪਤਾ ਨਹੀਂ ਇਹ ਮੁੰਡਾ ਕਿੱਥੇ ਆ ਜਦੋਂ ਬਾਰ-ਬਾਰ ਖਾਂਦੇ ਪੀਂਦੇ ਆ ਹੁਣ ਇੱਕ ਬੰਦਾ ਇਹ ਕ੍ਰਿਮੀਨਲ ਕੰਮ ਕਰਦਾ ਵ ਤਾਂ ਭਾਜੀ ਉਹਦੇ ਵਿੱਚ ਜ਼ਿੰਮੇਵਾਰ ਮੈਂ ਥੋੜੀ ਹੈਗਾ ਵਾ ਵੇਖੋ ਖਰਚਾ ਪਾਣੀ ਉਹ ਦਿੰਦਾ ਵਾ ਉਹ ਕਰਦਾ ਹੋਆ ਤੂੰ ਜੋ ਮੇਰ ਨਹੀਂ ਹੈਗਾ ਮੈਂ ਉਹੀ ਗੱਲ ਕਹਿੰਦਿਆਂ ਵੀ ਜੇ ਹੁਣ ਤੁਸੀਂ ਪੈਸੇ ਨਹੀਂ ਭਰਦੇ ਇੱਕ ਵਾਰੀ ਮੈਂ ਤੁਸੀਂ ਇੱਕ ਵਾਰੀ ਤਾਂ ਤੁਹਾਡਾ ਫਰਜ਼ ਬੰਦਾ ਸੀ ਵੀ ਇੱਕ ਆਏ ਇੱਕ ਲਾਸਟ ਮੌਕਾ ਇਹਨੂੰ ਕਹਿੰਦਾ ਮੁੰਡਾ ਤੇਰਾ ਕੱਲ ਪਤਾ ਕੀ ਕਹਿੰਦਾ ਸੀ ਇੱਥੇ ਜਿਹੜੇ ਮਗਰਾਏ ਸੀਗੇ ਹਾਂਜੀ ਕਹਿੰਦਾ ਸੀ ਕੋਈ ਨਹੀਂ ਆਲਾ ਤੇ ਮੈਨੂੰ ਜਿਲੋਂ ਬਾਹਰ ਮੈਂ ਦੰਨਾਂ ਦੀ ਭੈਣ ਦੀ ਲੰਦ ਆ ਕੇ ਮਤਾ ਦੇ ਲੋ ਕਹਿੰਦਾ ਸੀ ਮੈਂ ਹਾਂ ਕੋਤ ਮਾਂਪ ਨਹੀਂ ਤਾਂ ਨਹੀਂ ਬੋਲੀਦਾ ਕਹਿੰਦਾ ਨਹੀਂ ਅੰਕਲ ਗੱਲ ਆ ਕੋਈ ਇਹ ਭਾਂਡੇ ਚਲੋ ਠੀਕ ਅਸੀਂ ਗਲਤੀ ਕੀਤੀ ਐ ਇੱਕ ਵਾਰੀ ਸਾਨੂੰ ਇੱਕ ਇੱਕ ਸਾਨੂੰ ਮੌਕਾ ਦੇ ਦੇਣ ਪਾਜੀ ਗਲਤੀ ਇਤਿਹਾਸ ਦੇ ਰਹਿਣਾ ਰੋਜ਼ ਮੈਂ ਤਾਂ ਨਾ ਵੀ ਬੜਾ ਵਧੀਆ ਹੋ ਗਿਆ ਵਾ ਕਿ ਚਲੋ ਜਿਹੜੀ ਆਪਾਂ ਰੈਸਟ ਆਪਵਾਤੀ ਆ ਨਾਲੋਂ ਇਹ ਬਾਰੋ ਬਾਰ ਜਮਾਨਤਾ ਕਰਾਉਂਦੇ ਇਹਨਾਂ ਤਾਂ ਹੁਣ 20 ਸੇਰ ਪਾੜਨੇ ਸੀ ਨਹੀਂ ਬਾਰੋ ਬਾਰ ਜਮਾਨਤਾ ਚਲੋ ਅਸੀਂ ਪਰਚਾ ਹੀ ਨਹੀਂ ਦਿੰਦਾ ਜੇ ਉਹ ਦਿਨ ਕਦੇ ਉਹਨਾਂ ਨਾਲ 307 ਦਾ ਗੁਲੀ ਗੋਲੀ ਨਾਲ ਨਾ ਜਲਦੀ ਬਣੀ ਮੈਂ ਇੱਥੇ ਰਹਿੰਦਾ ਤੇ ਫਿਰ ਮੈਂ ਪਰਚਾ ਕਰਾਉਣਾ ਨਹੀਂ ਜੇ ਪਰਚਾ ਕਰਾਉਣਾ ਤੇ ਫਿਰ ਮੈਂ ਬੰਦੇ ਹਾਂਜੀ ਫੇਰ ਬੰਦੇ ਫੜਨ ਦੀ ਕੋਰਚਾ ਦੇਂਦਾ ਬੰਦੇ ਬਾਜ ਫੜੇ ਜਾਂਦੇ ਜਮਾਨੇ ਦਾ ਮਾਨ ਆਪਾ ਜੀ ਬੜਾ ਵਧੀਆ ਹੋ ਗਿਆ ਚਲੋ ਥੋੜਾ ਥੋੜਾ ਬੋਦਾ ਨਾ ਤੁਸੀਂ ਵਧੀਆ ਜੇ ਵਧੀਆ ਸਾਭ ਦੇ ਤੁਸੀਂ ਤੁਹਾਡਾ ਸਮਝਾਉਂਦਾ ਇਹਨਾਂ ਨੂੰ ਫਰਜ਼ ਬੰਦਾ ਵਾ ਜੇ ਥੋੜਾ ਬੋਦਾ ਤੁਸੀਂ ਇਹਨਾਂ ਨੂੰ ਸਮਝਾਓਗੇ ਨਾ ਤੇ ਸਮਝ ਜਾਣਗੇ ਤੇ ਪਾਜੀ ਮੇਰੀ ਤਾਂ ਕਦੀ ਮੰਨੀ ਨਹੀਂ ਇਹਦੇ ਜੇ ਮੈਂ ਜਿਦਾਂ ਤੁਹਾਨੂੰ ਕਿਹਾ ਵੀ ਲੱਖ ਲੱਖ ਰੁਪਇਆ ਦੇ ਦਿਓ ਚਲੋ ਮੈਂ ਲੱਖ ਲੱਖ ਕਿਹਾ ਤੂੰ 50-50 ਹਜ਼ਾਰ ਹੀ ਮੌਕੇ ਤੇ ਦੇ ਲੈਂਦੇ ਤਾਂ ਮੁੰਡੇ ਬਲਾਉਣ ਦੀ ਵੀ ਲੋੜ ਨਹੀਂ ਪੈਣੀ ਤੇ ਉਦਾਂ ਹੀ ਸੜ ਜਾਣਾ ਜੀ ਤੁਸੀਂ ਉਹ ਪੱਸੀ ਆ ਲਾਇਆ ਹੀ ਨਹੀਂ ਮਤਨਾਂ ਪਰਵਾਰਾਂ ਚ ਕੋਈ ਬੰਦਾ ਨਹੀਂ ਆਇਆ ਸਿਰਫ ਉਹ ਉਹਦੀ ਬਬਲੀ ਦੀ ਆਪਣੇ ਬਬਲੀ ਕਹਿੰਦੀ ਵੀ ਮੈਂ ਦੇ ਦਨੀ 50 ਹਜ਼ਾਰ ਉਹਦੀ ਮੁੰਡੇ ਦੀ ਓਕਾਸ਼ਲੀ ਮਾਂ ਉਹ ਕਹਿੰਦੀ ਭਾਜੀ ਮੈਂ ਦੇ ਦਨੀ 50 ਹਜ਼ਾਰ ਭਾਜੀ ਉਹਨਾਂ ਕੋਲ ਤਾਂ ਵਾਧੂ ਪੈਸੇ ਆ ਮੈਂ ਤਾਂ ਹੁਣ ਫੇਰ ਸ਼੍ਰੀਨਗਰ ਜਾਣ ਵਾਸਤੇ ਤਿਆਰ ਹੋਇਆ ਮਾਂ ਹੁਣ ਫੇਰ ਇਹਦੀ ਜ਼ਮਾਨਤ ਕਰਾਉਣਾ ਤੇ ਫੇਰ ਜਾਉਂਗਾ ਤੂੰ ਮੇਰੇ ਕੋ ਨਾ ਆ ਪੀਲਾ ਮੈਂ ਸਰ ਅਜੇਮ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਵਾਰਡ ਨੰਬਰ 13 ਫਰੇਗੜ ਚੂੜੀਆਂ ਮੇਰੇ ਮੁੰਡੇ ਦਾ ਝਗੜਾ ਹੋਇਆ ਸੀ 6 ਤਰੀਕ ਨੂੰ 6 ਤਰੀਕ ਨੂੰ ਝਗੜਾ ਨਾਲ ਉਹਦੇ ਦੋ ਤੇ ਯਾਰ ਦੋਸਤ ਸੀ ਤੇ 18 ਤਰੀਕ ਤੇ ਸਰ ਉਹਨਾਂ ਦੀ ਦੁਕਾਨ ਨੂੰ ਵੀ ਅੱਗ ਲੱਗੀ ਆਟੋਮੈਟਿਕ ਆਪੇ ਦੁਕਾਨ ਨੂੰ ਅੱਗ ਲੱਗੀ ਤੇ ਉਹਨਾਂ ਨੇ ਦੁਕਾਨ ਵੀ ਇਹਨਾਂ ਦੇ ਪਾਤੀ ਕਿ ਇਹਨਾਂ ਨੇ ਅੱਗ ਲਾਈ ਹੈ ਦੁਕਾਨ ਨੂੰ ਤੇ ਬਾਅਦ ਚ ਐਫ ਆਈ ਆਰ ਹੋ ਗਈ ਐਫ ਆਈ ਆਰ ਹੋਣ ਤੇ ਪਰਚਾ ਉਹਨਾਂ ਦੇ ਘਰ ਤਾ ਪਰਚਾ ਕਰਤਾ ਉਹਨਾਂ ਦੇ ਤੇ ਉਹਨਾਂ ਨੂੰ ਅਰੈਸਟ ਵੀ ਪੈ ਗਈ ਉਹਨਾਂ ਦੀ ਤੇ ਪਲਵਿੰਦਰ ਸਿੰਘ ਸਬ ਇਨਸਪੈਕਟਰ ਆ ਉਹਨੇ ਸਾਡੇ ਕੋਲ ਪੈਸੇ ਵੀ ਲਏ ਆ ਤੇ ਸਾਨੂੰ ਉਲਟੀਆਂ ਧਮਕੀਆਂ ਵੀ ਦਿੰਦਾ ਸਾਡੀਆਂ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਸਾਡੀ ਮੇਰੀ ਨਾਲ ਦੀਦੇ ਫੋਨ ਦੇ ਨੇ ਫੋਨ ਕੀਤਾ ਉਹ ਸਿੱਧਾ ਕਹਿੰਦਾ ਵਾ ਵੀ ਅਜੇ ਨਾ ਗੱਲ ਨਹੀਂ ਕਰਨੀ ਵੀ ਅਬੀ ਦੇ ਪਾਪਾ ਨਾਲ ਗੱਲ ਨਹੀਂ ਕਰਨੀ ਅਬੀ ਦੀ ਮਾਂ ਨਾਲ ਗੱਲ ਕਰੋ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਤੇ ਪੈਸੇ ਮੰਗਦਾ ਵਾ ਅਸੀਂ ਪਹਿਲਾਂ ਪੈਸੇ ਦੇ ਵੀ ਚੁੱਕੇ ਆ ਪਰਚਾ ਹੋਣ ਤੋਂ ਪਹਿਲਾਂ ਹੀ ਪੈਸੇ ਦਿੱਤੇ ਆ ਫੇਰ ਵੀ ਉਹ ਕਹਿੰਦਾ ਮੈਨੂੰ ਪੈਸੇ ਦਿਓ 50000 ਰੁਪਿਆ ਕਹਿੰਦਾ ਤੁਸੀਂ ਦਿਓ ਲੱਖ ਲੱਖ ਰੁਪਇਆ ਉਹਨਾਂ ਨੇ ਸਾਨੂੰ ਦਿੱਤਾ ਵਾ ਤੇ ਪੁਲਿਸ ਪ੍ਰਸ਼ਾਸਨ ਨੂੰ ਅਫਸਰਾਂ ਨੂੰ ਭਗਵੰਤ ਮਾਨ ਸਾਹਿਬ ਸਰਕਾਰ ਨੂੰ ਬੇਨਤੀ ਇਹੋ ਹੀ ਹੈ ਕਿ ਇਹਨਾਂ ਦੇ ਬੰਦ ਦੀ ਕਾਰਵਾਈ ਕੀਤੀ ਜਾਵੇ ਹੁਣ ਭਗਵੰਤ ਮਾਨ ਸਾਹਿਬ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਆ ਉਹ ਰੋਜ਼ ਕਹਿੰਦੇ ਆ ਕਿ ਜਿਹੜਾ ਰਿਸ਼ਵਤ ਮੰਗਦਾ ਸਾਨੂੰ ਦੱਸੋ ਅਸੀਂ ਉਹਨਾਂ ਦੇ ਬੰਦ ਦੀ ਕਾਰਵਾਈ ਆਪੇ ਕਰਾਂਗੇ ਤੇ ਸਾਡੀ ਬੇਨਤੀ ਹੈ ਸਾਡੇ ਕੋਲ ਉਹਨਾਂ ਦੀ ਆਡੀਓ ਵੀ ਹੈਗੀ ਆ ਆਪਾਂ ਉਹਨਾਂ ਦੀ ਰਿਕਾਰਡਿੰਗ ਕੀਤੀ ਹੈਗੀ ਤੇ ਸਾਡੇ ਕੋਲ ਪੈਸੇ ਵੀ ਮੰਗਦੇ ਹੈਗੇ ਤਾਂ ਆਪਾਂ ਰਿਕਾਰਡਿੰਗ ਜਿਹੜੀ ਆ ਪ੍ਰੈਸ ਵਾਲਿਆਂ ਨੂੰ ਦੇ ਦਿੱਤੀ ਹੈ ਜੀ ਸਾਡੀ ਬੇਨਤੀ ਹੁਣੇ ਹੀ ਆ ਕਿ ਪੁਲਿਸ ਅਧਿਕਾਰੀ ਤੇ ਪੰਜਾਬ ਗਵਰਨਮੈਂਟ ਆਮ ਆਦਮੀ ਪਾਰਟੀ ਕਾਰਵਾਈ ਕਰਦੀ ਆ ਜਾਂ ਨਹੀਂ ਕਰਦੀ ਸਾਡੀ ਬੇਨਤੀ ਹੈ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਗੱਲ ਇਹ ਤਾਂ ਜੀ ਮੈਂ ਥਾਣਿਆਂ ਫਟੇਗਾ ਚੂੜੀਆਂ ਵਿਸ਼ੇ ਤੌਰ ਤੇ ਤਫ਼ਤੀਸ਼ ਤੇ ਆਜੇ ਸਬੂਤ ਫਟ ਪਗੰ ਦੱਸਣਗੇ ਉੱਥੇ ਲਗਾਏ ਆ 6 ਪ੍ਰੀਨੂ ਇਹਨਾਂ ਤਿੰਨ ਮੁੰਡਿਆਂ ਨੇ ਮਤਲਬ ਬੰਟੀ ਬਿੱਟੂ ਤੇ ਇਹ ਤਿੰਨ ਮੁੰਡੇ ਆ ਆਕਾਸ਼ ਇਹਨਾਂ ਨੇ ਉੱਥੇ ਦੁਕਾਨ ਤੇ 버ਕਰ ਖਾਦੇ ਆ ਤੇ 버ਕਰ ਖਾਂ ਤੋਂ ਬਾਅਦ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਤੇ ਉਲਟਾ ਸੋ ਉੱਥੇ ਜਰੀਕ ਉਹਨਾਂ ਦੀ ਲੜਕੀ ਕੋਈ ਕੰਮ ਕਰਨ ਵਾਸਤੇ ਰੱਖੀ ਹੋਣਾ ਉਹਨੂੰ ਇਹਨਾਂ ਨੇ ਛੇੜਛਾੜ ਕੀਤੀ ਆ ਤੇ ਮਤਲਬ ਪੱਦੇ ਮਜ਼ਾਕ ਕੀਤੇ ਉਹਦਾ ਮੋਬਾਈਲ ਨੰਬਰ ਮੰਗਦੇ ਵੀ ਤੇ ਉਹਨਾਂ ਦਾ ਫਰੈਂਚਿਪ ਕਰਨ ਲਿਆ ਉਹ ਜਦੋਂ ਮਾਲਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇਦਾਂ ਕਿਉਂ ਕਰਦੇ ਹੋ ਤੇ ਇਹਨਾਂ ਮਾਲਕ ਨੂੰ ਮਾਲਕ ਦੇ ਸਿਰ 'ਤੇ ਕਿੱਟ ਮਾਰ ਕੇ ਤੇ ਕੜੇ ਦੇ वार ਕਰਕੇ ਉਹਨੂੰ ਜ਼ਖਮੀ ਕਰਤਾ ਤੇ ਉਹਦੀ ਕੁੱਟ ਮਾਰ ਕੀਤੀ ਪੈਸੇ ਨਹੀਂ ਦਿੱਤੇ ਉਸ ਤੋਂ ਬਾਅਦ ਉਹ ਉਹ ਬੰਦੇ ਦੇ ਸਿਰ ਤੇ ਚਿੱਟ ਚ ਵਰਜਦਾ ਉਹ ਮੈਡੀਕਲ ਉਹਨੇ ਸਰਕਾਰੀ ਹਸਪਤਾਲ ਤੇ ਜਾ ਕੇ ਮੈਡੀਕਲ ਲਿਆ ਜੀ ਐਮ ਐਲ ਆਰ ਆਈ ਉਸ ਤੋਂ ਬਾਅਦ ਇਹ ਮੁੰਡੇ ਇਤਨੇ ਮੁੰਡੇ ਜਿਹੜੇ ਆ ਆਪਣੇ ਘਰਾਂ ਤੋਂ ਭਗੋੜੇ ਹੋ ਗਏ ਕਿਉਂਕਿ ਇਹਨੇ ਮੁੰਡੇ ਕ੍ਰਿਮੀਨਲ ਸੀਗੇ ਇਹ ਘਰਾਂ ਤੋਂ ਭਗੋੜੇ ਹੋ ਗਏ ਤੇ ਫਿਰ ਜਦੋਂ ਇਹਨਾਂ ਉਹਨਾਂ ਨੂੰ ਧਮਕੀਆਂ ਦਿੰਦੇ ਆ ਵੀ ਅਸੀਂ ਤੁਹਾਡੀ ਯੋਗ ਕਰ ਦਾਂ ਅਸੀਂ ਤੁਹਾਡਾ ਨੁਕਸਾਨ ਕਰ ਦਾਂ ਉਹਨਾਂ ਨੇ ਇਹਨਾਂ ਨੇ ਫਿਰ ਫਿਰ ਮਤਲਬ ਪ੍ਰੀਤ ਪਾਣੇ ਕੋ ਉਹਨਾਂ ਦੀ ਦੁਕਾਨ ਤੇ ਅੱਗ ਲਾਤੀ ਉਹਨਾਂ ਦੇ ਏਸੀ ਵਗੈਰਾ ਜੋ ਵੀ ਉਹਨਾਂ ਦਾ ਦਾ ਸਮਾਨ ਹੀ ਸਾਰਾ ਸਾੜ ਕੇ ਤੇ ਅਪਸਵਾਹ ਕਰਤਾ ਉਹਨਾਂ ਨੇ ਕੰਪਲੇਨਟ ਕੀਤੀ ਵੀ ਸਾਡਾ ਜਿਹੜਾ ਅੰਤਮਕੇ ਨੇ ਦੇਦੇ ਇਹਨਾਂ ਬੰਦਿਆਂ ਜਿੰਨਾਂ ਬੰਦਿਆਂ ਨੇ ਸਾਡੀ ਦੁਕਾਨ ਤੇ ਕਟਮਾਰ ਕੀਤੀ ਸਾਨੂੰ ਸੱਟਾਂ ਲਾਈਆਂ ਉਹਨਾਂ ਬੰਦਿਆਂ ਨੇ ਹੀ ਸਾਨੂੰ ਪੂਰਾ ਯਕੀਨ ਆ ਵੀ ਇਹਨਾਂ ਨੇ ਹੀ ਸਾਡੀ ਦੁਕਾਨ ਨੂੰ ਅੱਗ ਲਾਈ ਆ ਇਹ ਤੇ ਆਪਾਂ ਤਿੰਨਾਂ ਮੁੰਡਿਆਂ ਨੂੰ ਮਤਲਬ ਉਹਨਾਂ ਦੇ ਆਪਣੇ ਮਤਲਬ ਪਰਿਵਾਰ ਆ ਰਾਈ ਥਾਣੇ ਬੁਲਾਇਆ ਤੇ ਇਹਨਾਂ ਦੀ ਆਸਰੇ ਤੇ ਬਹਿ ਕੇ ਉਹ ਉਹਨਾਂ ਕਹਿੰਿਆ ਵੀ ਅਸੀਂ ਆਪਣੇ ਗਰੀਬ ਬੰਦੇ ਆ ਤੇ ਅਸੀਂ ਪਰਚੇ ਚ ਕੀ ਲਾਉਣਾ ਸਾਡਾ ਨੁਕਸਾਨ ਹੋਇਆ ਤੇ ਸਾਡਾ ਨੁਕਸਾਨ ਭਰ ਦੋ ਇਹਨਾਂ ਨੇ ਬਾਹਰ ਮੋਹਤਰ ਬੰਦਿਆਂ ਦੇ ਸ਼ਹਿਰ ਵਿੱਚ ਮੋਹਤਰ ਬੰਦਿਆਂ ਦੇ ਵਿੱਚ ਬਹਿ ਕੇ ਇਹਨਾਂ ਦਾ ਤਿੰਨਾਂ ਤੇ 50-50 ਹਜ਼ਾਰ ਰੁਪਏ ਦਾ ਹਰਜਾਨਾ ਪਾ ਕੇ ਤੇ ਇਹਨਾਂ ਨੂੰ ਜਿਹੜਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ 1.5 ਲੱਖ ਰੁਪਏ ਇਹਨਾਂ ਨੂੰ ਦੇ ਦਿਓ ਜਿਹਨਾਂ ਦੀ ਦੁਕਾਨ ਛੜੀ ਆ ਤੇ ਅਸੀਂ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਆ ਜਿਹੜੇ ਦੋ ਥੇੜ ਸੀ ਉਹਨਾਂ ਨੇ 50-50 ਹਜ਼ਾਰ ਦਿੱਤਾ ਜਿਹੜੀ ਤੀਜੀ ਥੇੜ ਸੀ ਅਜੇ ਡ ਇਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋਂ ਅਗ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰਿਆ ਵਾ ਤਾ ਆਪ ਇੱਕ ਕ੍ਰਿਮੀਨਲ ਬੰਦਾ ਵਾ ਇਹਦੇ ਖਿਲਾਫ 12 14 15 ਮਕਦਮੇ ਐਨਡੀਪੀਆ ਸਟ ਦੇ ਹੋਣੇ ਵੀ ਇਹ ਜਿਹੜਾ ਦੋ ਨੰਬਰ ਦਾ ਕੰਮ ਕਰਦਾ ਸਿਰਨਗਰ ਜਾਂਦਾ ਵਾ ਉਤੋਂ ਇਹ ਹੈਰਨ ਧੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਤੇ ਆਪ ਹੀ ਘਰੋਂ ਮਤਲਬ ਆਪਣੇ ਘੋੜਾ ਜਾਂਦਾ ਵਾ ਮੇਰਾ ਇਹ ਇਸ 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 ਫੈਸਲੇ ਚ ਕੋਈ ਲੈ ਨਹੀਂ ਲੀਆ ਇਹ ਫੈਸਲਾ ਬਾਰੋ-ਬਾਰ ਮੋਹਰ ਬੰਦ ਫਟੇਗਾ ਟੂੜੀਆ ਸਹਿਰ ਤੇ ਮੋਹਰ ਬੰਦਿਆ ਇਹ ਜਿਹੜੇ ਜੁਮੇਰ ਵਿਅਕਤੀ ਐਮਸੀ ਵਗੈਰਾ ਸਾਰੇ ਬੈਠ ਕੇ ਇਹਨਾਂ ਦਾ ਫੈਸਲਾ ਕਰਿਆ ਵਾ ਮੇਰਾ ਇਸ ਪੈਸੇ ਦੇ ਲੈਂਟਨ ਬਾਰੇ ਜਾਂ ਕੋਈ ਵੀ ਹੋਰ ਪੈਸੇ ਦੀ ਮੰਗ ਕਰਨ ਪਰੇ ਮੈਂ ਇਹਨਾਂ ਨੂੰ ਜਰੂਰ ਕਿਹਾ ਵੀ ਜੇ ਉਹ 200 ਰੁਪਏ ਭਰਦੇ ਆ ਤੇ ਤੁਸੀਂ ਵੀ ਪੈਸੇ ਭਰ ਦਿਓ ਇਹ ਕਹਦਾ ਨਹੀਂ ਮੈਂ ਪੈਸੇ ਨਹੀਂ ਭਰਨੇ ਮੇਰੇ ਮੁੰਡੇ ਤੇ ਕੱਲੇ ਤੇ ਭਾਈ ਪਰਚਾ ਦੇ ਦਿਓ ਮੈਂ ਮੁੰਡੇ ਤੇ ਪੈਸੇ ਨਹੀਂ ਨਹੀਂ ਭਰਨੇ ਅਜਰਾ ਮਿਰਦਿਲ ਜਾਉ ਲਾਇਆ ਤੇ ਕੁਝ ਚਾਹੀ ਨਹੀਂ ਆ ਇਹ ਆਪ ਇੱਕ ਕ੍ਰਿਨਲ ਬੰਦਾ ਵਾ ਤੇ ਪੁਲਿਸ ਦੀ ਸਭੀ ਖਰਾਬ ਕਰਨ ਵਾਸਤੇ ਜਾਂ ਪੁਲਿਸ ਨੂੰ ਚਾਲੂ ਕਰਨ ਵਾਸਤੇ ਇਦਾਂ ਦੀ ਮੰਨ ਕਰ ਤੱਕ ਕਹਾਣੀ ਬਣਾ ਕੇ ਦੇ ਰਹੀਆਂ ਵੀਡੀਓ ਇਹ ਭਾਈ ਆ ਇਹਦੇ ਵਿੱਚ ਕੋਈ ਸਚਾਈ ਨਹੀਂ ਆ